ਕਲਮ ਬਣਾਈ ਮਾਂ ਨੇ ਘੜ ਕੇ ਸੀ ਕਾਨੀ, ਕਲਮ ਬਣਾਈ ਮਾਂ ਨੇ ਘੜ ਕੇ ਸੀ ਕਾਨੀ, ਦਵਾਤ ਮੰਗਾਈ ਸੀ ਖਰਚ ਦਵਾਨੀ। ਫੱਟੀ ਮੈਂ ਪੋਚੀ, ਫੱਟੀ ਮੈਂ ਪੋਚੀ ਲੈ ਗਾਚੀ ਮੁਲਤਾਨੀ, ਉੱਤੇ ਵਾਹਿਆ ਮੈਂ ਊੜਾ ਸੀ ਯਾਦ ਜਵਾਨੀ, ਉੱਤੇ ਵਾਹਿਆ ਮੈਂ ਊੜਾ ਸੀ ਯਾਦ ਜਵਾਨੀ। ਤੇ ਮਾਂ ਬੋਲੀ ਨੂੰ ਚੰਦ ਲਾਈਨਾਂ, ਕਿਉਂਕਿ ਫਰਵਰੀ ਦੇ ਮਹੀਨੇ ਮਾਂ ਬੋਲੀ ਦਾ ਇੱਕੀ ਫਰਵਰੀ ਨੂੰ ਦਿਹਾੜਾ ਹੈ। ਊੜੇ ਤੋਂ ਰਾੜੇ ਤੱਕ ਪੜ੍ਹੀਆਂ ਚੇਤੇ ਪਹਿਲੀਆਂ ਉਹ ਸੱਤ ਲਾਈਨਾਂ, ਊੜੇ ਤੋਂ ਰਾੜੇ ਤੱਕ ਪੜ੍ਹੀਆਂ ਚੇਤੇ ਪਹਿਲੀਆਂ ਉਹ ਸੱਤ ਲਾਈਨਾਂ, ਮੈਨੂੰ ਕੰਨੇ ਇਹਦੇ ਜਾਪਣ ਭਾਈਆਂ ਵਰਗੇ ਸਿਹਾਰੀ ਵਿਹਾਰੀ ਭੈਣਾਂ। ਕੰਨੇ ਮੈਨੂੰ ਇਹਦੇ ਜਾਪਣ ਭਾਈਆਂ ਵਰਗੇ ਸਿਹਾਰੀ ਵਿਹਾਰੀ ਭੈਣਾਂ। ਟਿੱਪੀ ਮਾਂ ਦੀ ਆਸੀਸ ਜਿਵੇਂ ਤੇ ਅਧਕ ਬਾਪੂ ਦੀ ਥੇਲੀ, ਔਂਕੜ ਦੁਲੈਂਕੜ ਯਾਰਾਂ ਵਰਗੇ, ਔਂਕੜ ਦੁਲੈਂਕੜ ਯਾਰਾਂ ਵਰਗੇ ਜਿਉਂ ਆੜੀ ਉਮਰ ਦੀ ਪਹਿਲੀ। ਬਿੰਦੀ ਜਾਪੇ ਉਸ ਤਾਰੇ ਵਰਗੀ, ਬਿੰਦੀ ਜਾਪੇ ਉਸ ਤਾਰੇ ਵਰਗੀ ਜੋ ਦਾਦੀ ਦੇ ਨਾਂ ਦਾ, ਨਾਨੀ ਵਰਗਾ ਮੋਹ ਜਿਹਾ ਆਵੇ ਮੈਨੂੰ ਇਸ ਬੋਲੀ ਪੰਜਾਬੀ ਮਾਂ ਦਾ। ਕੌਮਾ ਡੰਡੀ, ਕੌਮਾ ਡੰਡੀ ਠਹਿਰਾਓ ਮਨ ਦਾ, ਕੌਮਾ ਡੰਡੀ ਠਹਿਰਾਓ ਮਨ ਦਾ, ਜਿਵੇਂ ਚਾਵਾਂ ਦਾ ਮੇਲਾ, ਮਹਿਕ ਸਾਹਾਂ ਵਿੱਚ ਅੱਜ ਵੀ ਉਹਦੀ ਜੋ ਪੜ੍ਹਿਆ ਸੀ ਕਾਇਦਾ ਪਹਿਲਾ, ਮਹਿਕ ਸਾਹਾਂ ਵਿੱਚ ਅੱਜ ਵੀ ਉਹਦੀ ਜੋ ਪੜ੍ਹਿਆ ਸੀ ਕਾਇਦਾ ਪਹਿਲਾ। ਸੱਤ ਆਕਾਸ਼ ਸੱਤ ਸਮੁੰਦਰ, ਸੱਤ ਆਕਾਸ਼ ਸੱਤ ਸਮੁੰਦਰ, ਸੱਤ ਸੁਰ ਤੇ ਸੱਤ ਸਾਗਰ, ਸੱਤ ਆਕਾਸ਼ ਸੱਤ ਪਤਾਲ, ਸੱਤ ਸੁਰ ਤੇ ਸੱਤ ਸਾਗਰ। ਗੁਰਮੁਖੀ ਦੀਆਂ ਇਹ ਸੱਤ ਲਾਈਨਾਂ ਮੈਨੂੰ ਜਾਪਣ ਇਹਨਾਂ ਦੀ ਗਾਗਰ, ਸੱਤ ਲਾਈਨਾਂ ਗੁਰਮੁਖੀ ਦੀਆਂ ਮੈਨੂੰ ਜਾਪਣ ਇਹਨਾਂ ਦੀ ਗਾਗਰ। ਮੇਰੇ ਲਈ ਸੁਖਵੀਰ ਪੰਜਾਬੀ ਬੋਲੀਆਂ ਦੀ ਪਟਰਾਣੀ, ਮੇਰੇ ਲਈ ਸੁਖਵੀਰ ਪੰਜਾਬੀ ਬੋਲੀਆਂ ਦੀ ਪਟਰਾਣੀ। ਇਹਦਾ ਅੱਖਰ ਅੱਖਰ ਮੇਰੇ ਸਾਹੀਂ ਵਸਿਆ, ਇਹ ਸਾਹਾਂ ਸੰਗ ਜਾਨੀ, ਇਹ ਸਾਹਾਂ ਸੰਗ ਜਾਨੀ। ਅੱਖਰ ਅੱਖਰ ਇਹਦਾ ਮੇਰੇ ਸਾਹੀਂ ਵਸਿਆ, ਇਹ ਸਾਹਾਂ ਸੰਗ ਜਾਨੀ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ।